ਪ੍ਰੇਮ ਸਿੰਘ ਭੱਲਾ ਜੀ ਉਮਰ ਮੇਰੀ 99 ਸਾਲ ਹੈ ਕੀ ਨਾਮ ਪ੍ਰੇਮ ਸਿੰਘ ਭੱਲਾ ਆਜ਼ਾਦੀ ਅੱਜ ਮਨਾ ਰਹੇ ਆ ਤੁਹਾਡੇ ਪਿਤਾ ਜੀ ਨੇ ਕਿਦਾਂ ਸੰਘਰਸ਼ ਸ਼ੁਰੂ ਕੀਤਾ ਕਿੰਨਾ ਚਿਰ ਕੀਤਾ ਥੋੜਾ ਦੱਸੋ ਪਿਤਾ ਜੀ ਨੇ ਸੰਘਰਸ਼ ਕੀਤਾ तकरीबन 1926 ਤੋਂ ਲੈ ਕੇ ਮਹਾਤਮਾ ਗਾਂਧੀ ਦੀ ਜਿਹੜਾ ਵੀ ਐਲਾਨ ਹਰ ਲਹਿਰ ਚ ਗਏ ਨੇ ਦੋ ਦੋ ਸਾਲ ਵੀ ਕੱਟੇ ਆ 6-6 ਮਹੀਨੇ ਵੀ ਕੱਟੇ ਆ ਤੇ ਹਰ ਲਹਿਰ ਚ ਗਏ ਮਹਾਤਮਾ ਗਾਂਧੀ ਲਹਿਰ ਜਿਹੜੀ ਆਵਾਜ਼ ਆ ਗਈ 1926 ਤੋਂ ਲੈ ਕੇ ਉਸ ਤੋਂ ਉਸੇ ਸਟੂਡੈਂਟ ਸੀ ਉਹ ਉਹਦਾ ਵਾਕਿਆ ਸੁਣਾਉਂਗਾ ਤੁਸੀਂ ਉਹਨੂੰ 1972 ਦਾ ਉਦੋਂ ਸਟੂਡੈਂਟ ਸੀ ਇਹਨਾਂ ਨੇ ਮਹਾਤਮਾ ਗੇ ਲਹਿਰ ਕੋਈ ਆਈ ਉਹਰੇ ਜੇ ਇਨਕਲਾਬ ਜ਼ਿੰਦਾਬਾਦ ਕਰ ਦਿੱਤਾ ਤੇ ਜੱਜ ਪੁੱਛਦਾ ਤੂੰ ਦਾ ਸਟੂਡੈਂਟ ਆ ਕਹਿੰਦਾ ਸਟੂਡੈਂਟ ਹਾਂ ਮੈਂ ਲੇਕਿਨ ਮੈਨੂੰ ਵਤਨ ਨਾਲ ਪਿਆਰ ਆ ਵਤਨ ਨਾਲ ਪਿਆਰ ਆ ਮੈਨੂੰ ਮੈਂ ਇਸ ਕਰਕੇ ਲਹਿਰ ਚ ਆਇਆ ਵਾਂ ਤੇ ਉਦੋਂ 8 ਦਿਨ ਸਦੀ ਜੇਲ੍ਹ ਇਨਾਂ ਨੇ 8 ਦਿਨ ਪਾਪਾ ਜੀ ਤਾਂ ਵੰਡ ਹੋਈ ਉਹ ਕਹੇ ਜੇਲ੍ਹ ਹਾਂਜੀ ਜਦੋਂ ਵੰਡ ਹੋਈ ਹਾਲਾਤ ਹਾਂ ਵੰਡ ਹੋਈ ਜਦੋਂ ਹਾਲਾਤ ਦੀ ਪਹਿਲੋਂ 1.5 ਦਿਨ ਪਾਕਿਸਤਾਨ ਚ ਰਿਆ ਬਟਾਲਾ 1.5 2 ਦਿਨ ਤੇ ਸਾਰੇ ਮੁਸਲਮਾਨ ਪਠਾਨਕੋਟ ਵਾਲਦਾ ਗੁਰਦਾਸਪੁਰ ਵਾਲਦਾ ਅੰਮ੍ਰਿਤਸਰ ਵਾਲਦਾ ਜਲੰਧਰ ਵਾਲਦਾ ਬਟਾਲੇ ਆ ਗਿਆ ਕਿਉਂਕਿ ਇਹ ਬਿਲਕੁਲ ਯਕੀਨੀ ਸੀ ਕਿ ਬਟਾਲਾ ਪਾਕਿਸਤਾਨ ਦੇ ਚਾਰਿਆ ਔਰ ਸਾਰੇ ਮੁਸਲਮਾਨ ਇਸੇ ਸੜਕਾਂ ਤੇ ਇਕੱਠਾ ਹੋ ਗਿਆ ਤੇ 1.5 2 ਦਿਨ ਬਾਅਦ ਫਿਰ ਲਾਹੌਰ ਤੇ ਬਟਾਲੇ ਦਾ ਝਗੜਾ ਸੀਗਾ ਲਾਹੌਰ ਤੇ ਬਟਾਲੇ ਝਗੜਾ ਸੀ ਲਾਹੌਰ ਕਹਿੰਦੇ ਸੀ ਕਿ ਹਿੰਦੁਸਤਾਨ ਚ ਲੈਣਾ ਬਟਾਲਾ ਪਾਕਿਸਤਾਨ ਜਾਏਗਾ ਉਹ ਫਿਰ ਆਪੋ ਜਿਹਨਾਂ ਨੇ ਸਮਝੌਤਾ ਕੀਤਾ ਬਟਾਲਾ ਜਿਹੜਾ ਹਿੰਦੁਸਤਾਨ ਚ ਆ ਗਿਆ ਲਾਹੌਰ ਪਾਕਿਸਤਾਨ ਚਲਾ ਗਿਆ ਇਸ ਵਾਸਤੇ ਇੱਥੇ ਖੱਪਖਾਨਾ ਜ਼ਿਆਦਾ ਪੈ ਗਿਆ ਬਟਾਲੇ ਲਾਹੌਰ ਦਾ ਝਗੜਾ ਸੀ ਪਪਾ ਜੀ ਉਦੋਂ ਕਹਿੰਦੇ ਹਿੰਦੂ ਮੁਸਲਮਾਨ ਇਕੱਠੇ ਰਹਿੰਦੇ ਸੀ ਇਕੱਠੇ ਦੋਸਤ ਸੀ ਹਾਂ ਆਪਣੇ ਇੱਥੇ ਵੀ ਰਹਿੰਦੇ ਸੀ ਤੁਹਾਡੇ ਤੇ ਤੁਹਾਡੇ ਵੀ ਯਾਰ ਦੋਸਤਾਂ ਦੀਆਂ ਸਮਾਪਤ ਹਾਂ ਬਿਲਕੁਲ ਇਕੱਠੇ ਰਹਿੰਦੇ ਸੀ ਇਹ ਜਦ ਥੋੜਾ ਜਿਹਾ ਹਲੈਰ ਜਦੋਂ ਚੱਲੀ ਫਿਰ ਦਿਲਾਂ ਚ ਕਟਾਸ ਪਹਿਲਾ ਹੋ ਗਈ ਤੇ ਬਾਕੀ ਇਕੱਠੇ ਰਹਿੰਦੇ ਸੀ ਮੁਸਲਮਾਨ ਸਾਨੂੰ ਮਿਲਦੇ ਗਿਲਦੇ ਸੀ ਸਾਡੇ ਸਾਹਮਣੇ ਰਾਇਲ ਫੌਂਡੀ ਰੇਲਵੇ ਰੋਡ ਤੇ ਰਹਿੰਦੇ ਰਹੇ ਆਪੋ ਜੀ ਮਿਲੰਦ ਅਸਰ ਰਾਮ ਸலாம் ਚੰਗੀ ਤਰ੍ਹਾਂ ਸੂਹ ਸੀਗੀ ਆਪਣੇ ਤੇ ਅੱਗੇ ਗੱਲਬਾਤਾਂ ਉਹ ਕਰਦੇ ਸੀ ਹਾਂ ਆ ਇਕੱਠੇ ਆਪਣੇ ਗੱਲਬਾਤ ਕਰਨੀ ਇਕੱਠੀ ਗੱਲ ਉਹਦੇ ਜਿਸੇਲੇ ਉਹ ਪਾਕਿਸਤਾਨ ਦੀ ਆਵਾਜ਼ ਆ ਗਈ 1945 ਦੇ ਵਿੱਚ ਦਰਸਲ ਪਾਕਿਸਤਾਨ ਦੀ ਆਵਾਜ਼ ਉੱਠੀ ਆ ਪਹਿਲੋਂ ਨਹੀਂ ਸੀ ਆ ਗਈ 1947 ਚ ਉਹ ਵੀ ਅਸੀਂ ਰੇਲਵੇ ਰੋਡ ਤੇ ਰਹਿੰਦੇ ਸੀ 10 12 15 ਮੁਸਲਮਾਨ ਛੰਡੇ ਚੁੱਕੇ ਉਹਨੇ ਹਰੇ ਤੇ ਲੈ ਕੇ ਰਹੇ ਇਹ ਪਾਕਿਸਤਾਨ ਉਹਨੋਂ ਪੜਨਵਾਜ 1947 ਉੱਠੀ ਹੈ ਆਪਾ ਜੀ ਤੁਸੀਂ 14 ਪਹਿਲੋਂ 19 ਪਹਿਲੋਂ ਪਾਕਿਸਤਾਨ ਦੇ ਬਾਹਰ ਕੋਈ ਨਹੀਂ ਸੀ ਆ ਗਈ ਪਹਿਲੀ ਦੋਸਤੀ ਦੁਸ਼ਮਣੀ ਦੀ ਕਿੱਦਾਂ ਬਦਲੀ ਹਾਂ ਜੀ ਜਿਹੜੀ ਦੋਸਤੀ ਸੀ ਫਿਰ ਉਹ ਹੀ ਦੋਸਤ ਦੁਸ਼ਮਣ ਬਣ ਗਏ ਕਿੱਦਾਂ ਹਾਂ ਉਹ ਫਿਰ ਕਿੱਦਾਂ ਬਦਲੇ ਦੁਸ਼ਮਣ ਉਹ ਆਪਣੀ ਲਹਿਰ ਚ ਆ ਗਏ ਉਹ ਕਹਿੰਦੇ ਪਾਕਿਸਤਾਨ ਲੈਣਾ ਇਹ ਕਹਿੰਦੇ ਹਿੰਦੁਸਤਾਨ ਲੈਣਾ ਹਿੰਦੁਸਤਾਨ ਚ ਕਿਉਂ ਫਿਰ அப்பੋច ਕੋਈ ਦਿਲਾਂ ਚ ਖਟਾਸ ਪੈਦਾ ਹੋ ਗਈ ਇਸ ਵਾਸਤੇ ਫਿਰ ਉਹ ਪਾਪਾ ਜੀ ਇੱਕ ਤੁਹਾਡੇ ਪਾਪਾ ਜੀ ਜੀ ਹੈਗੇ ਉਹ ਜਿਹਨੂੰ ਜੇਲ੍ਹ ਚ ਗਏ ਸੀ ਕਹਿੰਦੇ ਕੋਈ ਕੰਗਾ ਨਿਕਲਾ ਹੈ ਰੋਟੀ ਦੇ ਵਿੱਚੋਂ ਕੋਈ ਅੰਦੋਲਨ ਕਰਦਾ ਸੀ ਉਹ ਆਹੋ ਇੱਕ ਵਾਰੀ ਮਲਤਾਨ ਜੇਲ੍ਹ ਦੇ ਦੋ ਸਾਲ ਕੈਦ ਹੋਈ ਨਾ ਉਦੋਂ ਰੋਟੀ ਜੋ ਦਾਸ ਦਾਲ ਸੀ ਦਾਲ ਦਾਲ ਚੋਂ ਕੰਗਾ ਨਿਕਲਾ ਆ ਤੇਨੇ ਸੁਪਰਲਨ ਲੱਢੀ ਸੀ ਲੱਗਦੀ ਸੀ ਉਹਨੇ ਕਿਹਾ ਦਾਲ ਚ ਕੰਗਾ ਭੋਖੜਸਾਲ 15 ਨੇ ਰੱਖੀ ਉਥੇ ਫੇਰ ਸੁਪਰੀਡੈਂਟ ਨੇ ਮਾਫੀ ਮਾ ਮੰਗਿਆ ਫੇਰ ਸੁਹਾਇਣਾ ਪੇਛ ਹੋਈ ਪੜੀਓ ਤੁਸੀਂ ਜਦੋਂ ਚੋਰਾ ਪੰਦਰਾਂ ਅਰੈਸਟ ਕੀਤੇ ਗਏ ਉਹ ਕੀ ਵਾਕਿਆ ਬਣਿਆ ਹਾਂਜੀ ਕਿ ਤੁਹਾਨੂੰ ਅਰੈਸਟ ਕੀਤਾ ਗਿਆ ਉਹ ਕੀ ਵਾਕਿਆ ਬਣਿਆ ਉਦੋਂ ਦੇਖੋ ਝੰਡਾ ਦੇ ਵਸੀ 1945 ਦੇ ਵਿੱਚ ਤੇ ਇਹ ਪੇਚਰੀਆਂ ਸੀ ਜਿੱਥੇ ਅੱਜ ਵੀਡੀਓ ਦਫਤਰ ਆ ਇੱਕ ਕਚਹਿਰੀਆਂ ਦਾਖਣੇ ਨਾਲ ਤੇ ਸਾਹਮਣੇ ਵਕੀਲ ਬੰਨੇ ਸੀ ਤੇ ਇਹਨਾਂ ਨੇ ਝੰਡਾ ਦੇ ਦੋ ਦਿਨ ਪਹਿਲਾਂ ਨਾਲ ਜੀ ਮੈਂ ਝੰਡਾ ਲਾਵਾਂਗਾ ਜੀ ਆਪਣੇ ਜੱਜ ਦੀ ਕੋਰਟ ਵਿੱਚ ਚੰਡੀ ਜੀਬ ਚ ਪਾ ਲਈ ਚੰਡਾ ਦੀ ਝੰਡੀ ਉਹਨੂੰ ਝੰਡੀ ਜੀਬ ਚ ਪਾ ਲਈ ਤੇ ਮੈਂ ਵੀ ਮਗਰ ਮਗਰ ਲੱਗਾ ਦਾ ਚੋਰੀਆ ਜਾਂਦਾ ਸੀ ਤੇ ਆਪਣੇ ਉਹ ਜਿਸ ਵੇਲੇ ਉਹ ਐਸਐਚਓ ਜਿਹੜਾ ਬਟਾਲਿਆ ਦਾ ਸੀ ਨਾ ਉਹ ਕੁਰਸੀ ਢਾਹ ਕੇ ਬਹਿ ਗਿਆ ਬੂਏ ਅੱਗੇ ਕਹਿੰਦਾ ਕਿਥੋਂ ਨਾ ਜਾਏਗਾ ਬੰਦਾ ਮੈਂ ਬੈਠਾ ਹਾਂ ਉਧਰਨ ਸਾਧਤਾ ਡੀਐਸਪੀ ਆਇਆ ਉਧਰੋਂ ਸਿੰਬਲ ਚੌਂਕ ਕੋਲੋਂ ਜੀਪ 'ਚ ਉਹਨੇ ਐਸਐਚਓ ਨੂੰ ਆਮ ਕੀਤਾ ਗੱਲ ਸੁਣ ਉਹ ਵਿਚਾਰਾ ਡੀਐਸਪੀ ਐਸਐਚਓ ਉੱਠ ਕੇ ਗਿਆ ਐਸਐਚਓ ਉੱਠੇ ਦੇਰ ਅੰਦਰ ਜਾ ਕੇ ਝੰਡਾ ਕੱਢਿਆ ਇਨਕਲਾਬ ਤੇ ਮਗਰੇ ਮੈਂ ਮੈਂ ਜ਼ਿੰਦਾਬਾਦ ਕਹਤਾ ਸਜ਼ਾ ਵੀ ਆਈ ਸੀ ਹਾਂ ਸਜ਼ਾ ਵੀ ਆਈ ਸੀ ਹਾਂ ਸਜ਼ਾ ਵੀ ਆਈ ਸੀ ਸਜ਼ਾ ਹੋਈ ਕਿ ਨਹੀਂ 2 ਸਾਲ ਉਹਨਾਂ ਨੂੰ ਹੋਈ ਸਜ਼ਾ ਮੈਂ ਪੰਜ-ਛੇ ਦਿਨ ਅੰਦਰ ਰਿਆ ਤੇ ਅੱਜ ਦੇਸ਼ ਜਾਦ ਹੋ ਗਿਆ ਗੰਗਾ ਜੀ ਨਹੀਂ ਮੈਂ ਮੈਂ ਉਮਰਤਪੁਰ ਗਿਆ ਸੀ ਇੱਕ ਵਾਰੀ ਉਦੋਂ ਬਚਪਨ ਸੀ ਦੇਖਿਆ ਸੁਣਿਆ ਇੱਕ ਵਾਰੀ ਕਿ 15 ਅਗਸਤ ਆਉਂਦੀ ਆ ਯਾਦਾਂ ਨਹੀਂ ਤਾਜ਼ੀਆਂ ਐ ਨਹੀਂ ਕੁਝ ਹੋ ਯਾਦਾ ਤਾਜ਼ੀਆਂ ਹੁੰਦੀਆਂ ਕੀ ਕਹਿਣਾ ਚਾਹੁੰਦੇ ਹੋ ਸਮਝੀਆਂ ਸਰਕਾਰਾਂ ਦੇ ਦੇਸ਼ਵਾਸੀਆਂ ਨੂੰ ਸਰਕਾਰਾਂ ਦੇ ਚਾਹੁੰਦਾ ਕਿ ਜਦੋਂ ਘੱਟੋ ਘੱਟ ਗਰੀਬ ਆਦਮੀ ਦੀ ਆਵਾਜ਼ ਸੁਣੀ ਜਾਵੇ ਇਨਸਾਫ਼ ਮਿਲੇ ਹਰ ਇੱਕ ਨੂੰ ਤੇ ਇਹ ਦੋਨੇ ਗੱਲਾਂ ਹੈ ਨਹੀਂ ਗਰੀਬ ਨੂੰ ਆਵਾਜ਼ ਨਹੀਂ ਦੱਬੀ ਜਾਂਦੀ ਇਹ ਇਨਸਾਫ਼ ਵੀ ਨਹੀਂ